ਹੈ ਅੰਮਾ?
ਹਾਂਜੀ।
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜੇ ਤਾਂ ਕੋਈ ਚੰਗਾ ਕਰਦਾ ਹਨਾ, ਉਹ ਵੀ ਮਾੜਾ, ਉਹਨੂੰ ਵੀ ਮਾੜੇ ਕਮੈਂਟ ਕਰਦੇ ਨੇ। ਜੇ ਕੋਈ ਮਾੜੀਆਂ ਵੀਡੀਓ ਚੱਲ ਕੁੜੀਆਂ ਪਾਉਂਦੀਆਂ ਜਾਂ ਕੋਈ ਵੀ ਪਾਉਂਦਾ ਹਨਾ, ਉਹਨੂੰ ਵੀ ਬਹੁਤ ਬੋਲਦੇ ਆ, ਤੁਹਾਨੂੰ ਇੱਦਾਂ ਹੋਣੀ ਚਾਹੀਦੀ। ਤਾਂ ਆਪਾਂ ਤਾਂ ਮਿਹਨਤ ਕਰਦੇ ਆ ਨਾ, ਆਪਣੇ ਬੱਚੇ ਮਿਹਨਤ ਕਰਦੇ ਆ, ਇਹ ਵੀ ਚਲੋ ਕਿੰਨਾ ਗਲਤ ਵਿੱਚ ਬੋਲਦੇ, ਵਿੱਚ ਆਪਾਂ ਨੂੰ ਸੋਹਣੇ ਕਮੈਂਟ ਵੀ ਕਰਦੇ ਆ ਨਾ। ਮੈਨੂੰ ਦੁਨੀਆ ਦਾ ਸਮਝ ਹੀ ਨਹੀਂ ਲੱਗਦੀ ਹੈਗੀ ਕਿ ਦੁਨੀਆ ਕੀ ਚੀਜ਼ ਆ ਇਹ। ਇਹਨਾਂ ਦਾ ਕੋਈ ਭੇਤ ਹੀ ਨਹੀਂ ਪਾ ਸਕਿਆ ਦੁਨੀਆ ਦਾ ਹਨਾ, ਲੋਕਾਂ ਦਾ ਕੋਈ ਨਹੀਂ ਭੇਤ ਪਾ ਸਕਿਆ ਹਨਾ। ਹੁਣ ਇੱਕ ਤਾਂ ਤੁਸੀਂ ਇਹ ਸਮਝੋ, ਰੀਲ 10 ਮਿੰਟ ਦੀ ਜਾਂ 15 ਮਿੰਟ ਦੀ ਵੀਡੀਓ 'ਚ, ਰੀਲ 'ਚ ਤੁਸੀਂ ਜੱਜ ਕਰ ਲੈਂਦੇ ਹੋ ਸਾਰਾ ਕੁਛ, ਹਾਏ ਬੱਚਿਆਂ ਤੋਂ ਕੰਮ ਕਰਾਉਂਦੇ ਆ ਜਾਂ ਬਾਲ ਮਜ਼ਦੂਰੀ ਹੈ। ਆਪਣੇ ਘਰ 'ਚ ਬਾਲ ਮਜ਼ਦੂਰੀ ਕਿਹੜੀ ਆ? ਜਦ ਸਾਡੇ 'ਤੇ ਬਿਪਤਾ ਪਈ ਸੀ ਹਨਾ, ਮੈਂ ਮੌਤ ਦੇ ਮੂੰਹ 'ਚੋਂ ਨਿਕਲੀ ਆ, ਜਦ ਸਾਡੀ ਕਿਸੇ ਨੇ ਆ ਕੇ ਬਾਂਹ ਨਹੀਂ ਫੜੀ, ਜਾਂ ਕਿਸੇ ਸਰਕਾਰ ਨੇ ਜਾਂ ਕਿਸੇ ਨੇ ਵੀ ਜਾਂ ਕਿਸੇ ਰਿਸ਼ਤੇਦਾਰ ਨੇ ਆ ਕੇ ਸਾਡੀ ਬਾਂਹ ਨਹੀਂ ਫੜੀ, ਸਾਡੇ ਜਵਾਕਾਂ ਦੇ ਮੂੰਹ 'ਚ ਬੁਰਕੀਆਂ ਨਹੀਂ ਪਾਈਆਂ। ਸਾਡੇ ਜਵਾਕਾਂ ਨੇ ਆਪ, ਉਹਨਾਂ ਨੂੰ ਇਹ ਹੋਇਆ ਸੀ ਹਾਲਾਤ ਨਾਲ ਲੜਨਾ। ਹੁਣ ਸਾਡੇ ਮਾਂ ਪਿਓ ਦੋਨੋਂ ਹੀ ਨਹੀਂ ਘਰ ਹੈਗੇ, ਲਾਣੇਦਾਰ ਮੇਰੇ ਨਾਲ PGI ਸੀਗਾ ਹਨਾ। ਤੇ ਇਹਦੇ ਵਿੱਚ ਕੀ ਮਾੜਾ ਕਰਤਾ ਸਾਡੇ ਬੱਚਿਆਂ ਨੇ ਜਾਂ ਸਾਡੇ
ਇਹ 'ਚ ਮਾੜਾ ਕੀ ਕਰਤਾ, ਤੂੰ ਹੋਰ ਦੇਖ ਲਾ ਨਾ।
ਹਾਂ।
ਚੱਲ ਫਿਰ ਲੋਕੀ ਮੇਰੇ ਤੋਂ ਬਾਹਲਾ ਵਾਕਫ ਨਹੀਂ ਹੈਗੇ। ਲੋਕ ਪਤਾ ਕੀ ਕਰਦੇ ਆ ਫਿਰ, ਉਹਨਾਂ ਨੂੰ ਪਤਾ ਵੀ ਆ ਵੀ ਨਾਨੀ ਆ ਨਾ, ਵੀ ਇਹ ਬੁੜੀ ਬਣਾਉਂਦੀ ਵੀਡੀਓ ਹੈ, ਨਿਆਣੇ ਕੰਮ ਕਰਨ ਲਾਇਓ ਆ, ਬੁੜੀ ਵੀਡੀਓ ਬਣਾਉਂਦੀ।
ਅਕਾਊਂਟ ਬਣਾ ਕੇ ਕੋਈ ਇੱਕ ਅੱਧਾ ਬੰਦਾ ਹੀ ਆ ਜਿਹੜਾ ਆਪਾਂ ਤੋਂ ਬਾਹਲੀ ਉਹ ਕਰਦਾ, ਉਹ ਸਾਰੇ ਨਹੀਂ ਇਹ ਹੈਗੇ।
ਕੀ ਆ? ਉਹ ਚੱਪ, ਇਹ ਇੱਕ ਤੈਨੂੰ ਦੱਸਾਂ, ਤੂੰ ਚੁੱਪ ਕਰਕੇ ਬਹਿ ਜਾ।
ਹਾਂ।
ਜਿਹੜੇ ਲੋਕ ਹੁਣ ਆ, ਇੱਕ ਮੈਂ ਹੁਣ ਵੀਡੀਓ ਅੱਜ ਦੇਖੀ ਆ, ਇੱਕ ਕਹਿੰਦਾ ਨਗਰ ਕੀਰਤਨ ਦੇ ਫਾਇਦੇ ਦੱਸੋ ਕੀ ਨੇ। ਉਹ ਬੰਦਾ ਇੰਨਾ ਗੰਦ ਬੋਲ ਰਿਹਾ ਵੀ ਹਾਂ ਜੀ, ਉਹ ਪਿੱਛੇ ਸੰਗਤ ਹੁੰਦੀ ਹੈ ਜੀ, ਉਹ ਪੈਸੇ ਇਕੱਠੇ, ਉੱਥੇ ਤਾਂ ਮੇਰੇ ਤੋਂ ਹੋਰ ਸੁਣੂ ਕੋਈ, ਉੱਥੇ ਤਾਂ ਕਿਸੇ ਤੋਂ ਕਮੈਂਟ ਨਹੀਂ ਹੁੰਦਾ, ਉੱਥੇ ਤਾਂ ਕੋਈ ਕਾਰਵਾਈ ਨਹੀਂ ਕਰਾਈ ਜਾਂਦੀ।
ਕੋਈ ਕਾਰਵਾਈ ਨਹੀਂ।
ਇਹ ਲੋਕ ਇੱਕ ਚੀਜ਼ ਦੇਖ ਲਈ, ਜਿਹੜਾ ਸਹੀ ਕੰਮ ਕਰਦਾ ਉਹਦੀਆਂ ਲੱਤਾਂ ਖਿੱਚਣਗੇ, ਜਿਹੜਾ ਗਲਤ ਕਰਦਾ ਉਹ ਫੁੱਫੜਾਂ ਵਾਂਗ ਮੰਨਦੇ ਨੇ।
ਸਹੀ ਗੱਲ।
ਉਹ ਬੰਦੇ ਨੇ ਮੈਂ ਦੇਖਿਆ, ਉਹ ਬੰਦੇ ਨੂੰ ਇੱਕ ਨੇ ਵੀ ਨਾ ਕਿਸੇ ਨੇ ਵੀਡੀਓ ਪਾ ਕੇ ਟਾਰਗੇਟ ਕੀਤਾ, ਨਾ ਕਿਸੇ ਨੇ ਮੈਸੇਜ ਕਰਕੇ ਕੀਤਾ, ਨਾ ਕਿਸੇ ਸਰਕਾਰ ਤੋਂ ਪਰਚਾ ਹੋਇਆ, ਨਾ ਕਿਸੇ ਪੱਤਰਕਾਰ ਤੋਂ ਬੋਲਿਆ ਗਿਆ, ਨਾ ਕਿਸੇ ਬੁੱਧੀਜੀਵੀ ਤੋਂ ਬੋਲਿਆ ਗਿਆ, ਨਾ ਕਿਸੇ ਸਮਾਜ ਸੇਵੀ ਤੋਂ ਬੋਲਿਆ ਗਿਆ। ਨਾ ਗੰਦ ਬੋਲਦਾ ਉਹ। ਹਾਂ ਜੀ, ਨਗਰ ਕੀਰਤਨ 'ਚ 25-30 ਹਜ਼ਾਰ ਰੁਪਈਆ ਬਣ ਜਾਂਦਾ ਜੀ, ਸਾਡਾ ਛੋਟਾ ਜਿਹਾ ਪਿੰਡ ਆ, ਉੱਥੇ ਵੀ ਬੰਦਾ ਮੇਰੇ ਵਾਂਗ ਉਹਦੇ ਦਾੜ੍ਹੀ ਰੱਖੀ ਹੋਈ ਆ। ਉਹਨੂੰ ਪਹਿਲੇ ਤਾਂ ਬੰਦੇ ਨੂੰ ਖੜ੍ਹਾ ਕੇ ਉਹਨੂੰ ਪੁੱਛਣਾ ਚਾਹੀਦਾ ਵੀ ਤੂੰ ਅਕਸਰ ਨੂੰ ਤੇਰਾ ਗਾਤਰਾ ਪਾਇਆ ਹੋਊਗਾ, ਜੇ ਨਹੀਂ ਵੀ ਪਾਇਆ ਹੋਇਆ, ਤੇਰੀ ਦਾੜ੍ਹੀ ਰੱਖੀ ਹੈ, ਦਸਤਾਰ ਤੇਰੇ ਬੰਨ੍ਹੀ ਹੋਈ ਆ, ਪਰਨਾ ਬੰਨ੍ਹਿਆ ਹੋਇਆ, ਵੀ ਤੂੰ ਬੋਲ ਕੀ ਰਿਹਾ, ਕੀ ਸੇਧ ਦੇ ਰਿਹਾ ਤੂੰ? ਇਹ ਸੋਸ਼ਲ ਮੀਡੀਆ ਨੇ ਤਾਂ ਬੇੜਾ ਗਰਕ ਕਰਤਾ, ਸਿੱਖੀ ਦਾ ਬੇੜਾ ਗਰਕ ਇਹ ਸੋਸ਼ਲ ਮੀਡੀਆ।
ਆਹੋ, ਮੈਂ ਸੁਣਦੀ ਸੀ, ਕਹਿੰਦਾ ਸੀ
ਪਹਿਲਾਂ ਨੂੰ ਇਹ ਦੱਸੋ, ਆਹ ਪੋਡਕਾਸਟ ਜਿਹਾ ਕਰਨ ਲੱਗ ਜਾਂਦੇ ਨੇ, ਕਰਦੇ ਨੇ ਨਾ। ਨਾ ਤਾਂ ਜਿਹੜਾ ਪੋਡਕਾਸਟ ਕਰਦਾ, ਉਹਨੂੰ ਧੇਲੇ ਦਾ ਪਤਾ ਹੁੰਦਾ ਸਿੱਖੀ ਬਾਰੇ, ਨਾ ਧੇਲੇ ਦਾ ਪਤਾ ਜਿਹਦਾ ਪੋਡਕਾਸਟ ਕਰਦੇ ਨੇ ਉਹਨੂੰ ਪਤਾ ਹੁੰਦਾ। ਕਰਨ ਬਹਿ ਜਾਂਦੇ ਨੇ, ਨਾ ਉਹਨੂੰ ਬਾਣੀ ਦੀਆਂ ਤੁਕਾਂ ਦਾ ਪਤਾ, ਨਾ ਉਹਨੂੰ ਬਾਣੀ ਦੇ ਸਿਧਾਂਤਾਂ ਦਾ ਪਤਾ, ਨਾ ਉਹਨੂੰ ਬਾਣੀ ਬਾਰੇ ਪਤਾ, ਨਾ ਉਹਨੂੰ ਬਾਣੇ ਬਾਰੇ ਪਤਾ ਹੁੰਦਾ।
ਸਹੀ ਗੱਲ ਆ।
ਅੱਜ ਕੱਲ੍ਹ, ਅੱਗੇ ਲੋਕ ਅਨਪੜ੍ਹ, ਅੱਗੇ ਲੋਕ ਘੱਟ ਨਹਾਉਂਦੇ ਸੀ, ਅੱਗੇ ਲੋਕ ਘੱਟ ਪਰਫਿਊਮ ਲਾਉਂਦੇ ਸੀ, ਪਰ ਲੋਕ ਨਿਤਨੇਮੀ ਸੀ।
ਸਹੀ ਗੱਲ ਆ।
ਹੁਣ ਨਿਤਨੇਮ ਕਿਹੜਾ ਕਰਦਾ? ਹੁਣ ਤਾਂ ਜਿਹੜੇ ਬਹੁਤੇ ਜ਼ਿਆਦੇ ਮੇਰੇ ਸਾਹਮਣੇ ਆ ਕੇ ਬਹਿ ਜਾਣ, ਜਿਹੜੇ ਬਹੁਤੇ ਜ਼ਿਆਦੇ ਪ੍ਰਚਾਰਕ ਵੀ ਬਣੇ ਹੋਏ ਨੇ, ਉਹ ਵੀ ਰਹਿਰਾਸ ਸਾਹਿਬ ਦਾ ਪਾਠ ਨਹੀਂ ਕਰ ਰਹੇ। ਇੱਥੇ ਇੱਕ
ਆਹੋ, ਮੈਂ ਸੁਣਿਆ ਸੀ, ਕਹਿੰਦੇ ਵੀ ਜਿਹੜਾ ਇਹ ਨਗਰ ਕੀਰਤਨ ਆ, ਉੱਥੇ ਆਸ਼ਕੀਆਂ ਕਰਨ ਜਾਂਦੇ ਆ ਮੁੰਡੇ ਹਨਾ, ਕਿੰਨਾ ਮੈਨੂੰ ਤਾਂ ਆਪ ਗੁੱਸਾ ਚੜ੍ਹਿਆ ਸੀ।
ਭੌਂਕਿਆ ਉਹ ਬੰਦਾ।
ਹਾਂ, ਹੁਣ ਕਿੱਥੇ ਗਏ ਇਹ ਸੋਸ਼ਲ ਮੀਡੀਆ ਵਾਲੇ, ਬੋਲਣ ਉੱਤੇ।
ਗੱਲਾਂ ਨੇ ਵੀ ਕੋਈ ਮਾੜਾ ਮੋਟਾ ਠੀਕ ਆ, ਕੋਈ ਹਥਿਆਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਪਰ ਉਹਦੇ ਤੇ ਕਲਮ ਦੀ ਵਾਰ, ਉਹਦੇ ਤੇ ਕੋਈ ਜਿਹੜਾ ਕੋਈ ਅਦਾਲਤ 'ਚ ਕਿਸੇ ਲੋਟ ਤਾਂ ਉਹਨੂੰ ਸੱਦਿਆ ਜਾਵੇ ਨਾ ਵੀ ਭਾਈ ਤੂੰ ਕਿਹੋ ਜਿਹੀ ਇਹ ਲਫ਼ਜ਼ ਕਿਹੜੇ ਬੋਲ ਰਿਹਾ?
ਹਾਂ, ਵੀ ਇਹ ਸ਼ਬਦਾਵਲੀ ਕਿੱਦਾਂ ਦੀ ਵਰਤੀ ਤੂੰ?
ਹਾਂ, ਠੀਕ ਆ, ਅਸੀਂ ਮੰਨਦੇ ਹਾਂ ਕਿਤੇ ਨਾ ਕਿਤੇ ਗਲਤੀ, ਗਲਤ ਅਨਸਰ ਹਰੇਕ ਜਗ੍ਹਾ ਤੇ ਹੁੰਦੇ ਨੇ।
ਹਾਂ, ਹੁੰਦੇ ਆ।
ਕਿਤੇ ਇੱਕ ਦੋ ਗਲਤ ਹੋਣਗੇ, ਉਹਨੇ ਸਾਰੇ ਨਗਰ ਕੀਰਤਨ ਨੂੰ ਟਾਰਗੇਟ ਕਰ ਲਿਆ ਬੰਦੇ ਨੇ ਇਕੱਲੇ ਨੇ।
ਤੇ ਹੁਣ ਕਿੱਥੇ ਗਏ ਆ ਫਿਰ ਆ?
ਕਿੱਥੇ ਗਏ ਲੋਕ? ਇਹ ਬਹੁਤੀਆਂ ਨੇ, ਕਮੈਂਟਾਂ ਵਾਲਿਆਂ ਦੇ ਮਗਰ ਨਾ ਜਾਇਆ ਕਰੋ ਵੀ ਉਹ ਐਂ ਕਰਦੇ ਨੇ, ਐਂ ਕਰਦੇ ਨੇ। ਇਹ ਡਿਊਟੀ, ਬਸ ਤੂੰ ਰਹਿਣ ਦੇ, ਸੁਣ ਗਿਆ? ਡਿਊਟੀਆਂ ਨੇ, ਜੇ ਕਿਤੇ ਆਪਣੀ ਡਿਊਟੀ ਲੱਗੀ ਆ ਕਿਸੇ ਨੂੰ ਚੰਗੇ ਰਾਹ ਪਾਉਣ ਦੀ, ਆਪਾਂ ਨਿਭਾਉਂਦੇ ਆ। ਕਿਸੇ ਦੀ ਡਿਊਟੀ ਲੱਗੀ ਹੋਈ ਆ ਆਪਾਂ ਨੂੰ ਰਾਹ ਤੋਂ ਭਟਕਾਉਣ ਦੀ, ਉਹ ਆਪਾਂ ਨੂੰ ਭਟਕਾਉਂਦਾ। ਬਸ ਸਿੱਧੀ ਗੱਲ ਆ। ਹੁਣ ਤੂੰ ਇੱਕ ਲਾਓ ਹਿਸਾਬ, ਮੈਂ ਤੁਹਾਨੂੰ ਵਾਰ-ਵਾਰ ਦੱਸਦਾ, ਆਪਾਂ ਨੇ ਮੈਂ ਜਵਾਕਾਂ ਨੂੰ ਉੱਦੇ ਵੀਡੀਓ 'ਚ ਵੀ ਦੱਸਿਆ ਸੀ, ਮਿਹਨਤ ਤੁਸੀਂ ਕਰੋਗੇ, ਮਿਹਨਤ ਕਰੋਗੇ ਤੇ ਜਦੋਂ ਤੁਸੀਂ ਤਰੱਕੀ ਤੇ ਪਹੁੰਚ ਗਏ, ਸ਼ਲਾਘਾ ਤੁਹਾਡੀ ਲੋਕ ਕਰਨਗੇ।
ਸਹੀ ਗੱਲ ਆ।
ਜਿੰਨਾ ਚਿਰ ਤੁਸੀਂ ਰਾਹ 'ਚੋਂ, ਲੋਕ ਤੁਹਾਡੀਆਂ ਲੱਤਾਂ ਖਿੱਚਣਗੇ।
ਸਹੀ ਗੱਲ।
ਮੈਂ ਆਪਦੇ ਤੇ ਹੰਢਾਏ ਹੋਏ ਨੇ, ਮੈਨੂੰ ਲੋਕ ਕਹਿੰਦੇ ਵੀ ਹਾਂ, ਇਹ ਤਾਂ ਸਾਂਝੀ ਰਲਣਗੇ, ਇਹ ਤਾਂ ਦਿਹਾੜੀਆਂ ਕਰਨਗੇ। ਕੀ ਕਰਦੇ ਆ ਅੱਜ? ਅੱਜ ਕੀ ਕਰ ਰਹੇ ਹਾਂ?
ਅੱਜ ਵਾਹਿਗੁਰੂ ਨੇ ਸਭ ਕੁਝ ਦਿੱਤਾ ਹੈ।
ਜੇ ਮਿਹਨਤ ਕੀਤੀ ਤਾਂ ਦਿੱਤਾ ਨਾ।
ਸਹੀ।
ਮਿਹਨਤ ਕੀਤੀ, ਉਹਦੇ ਤੇ ਭਰੋਸਾ ਰੱਖਿਆ। ਕੱਲਾ ਭਰੋਸਾ ਵੀ ਕੁਛ ਨਹੀਂ ਕਰਦਾ, ਕੱਲੀ ਮਿਹਨਤ ਵੀ ਨਹੀਂ, ਦੋ ਹੀ ਚੀਜ਼ਾਂ ਚਾਹੀਦੀਆਂ ਨੇ। ਭਰੋਸਾ ਜਦੋਂ ਆਪਾਂ ਰੱਖ ਕੇ ਚੱਲਦੇ ਹਾਂ, ਭਰੋਸੇ ਦਾ ਮਤਲਬ ਹੁੰਦਾ ਵੀ ਉਹਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ।
ਉਹਦੇ ਭੈ 'ਚ ਰਹਿਣਾ।
ਉਹਦੇ ਭੈ 'ਚ ਰਹਿੰਦੇ ਹਾਂ ਵੀ ਅੱਜ ਜੇ ਸਾਨੂੰ ਦੁਨੀਆ ਦਾ ਕੋਈ ਹੋਰ ਬੰਦਾ ਨਹੀਂ ਦੇਖ ਰਿਹਾ, ਕੋਈ ਕੈਮਰਾ ਨਹੀਂ ਦੇਖ ਰਿਹਾ, ਸਾਨੂੰ ਇੱਕ ਪਰਮਾਤਮਾ ਦੇਖ ਰਿਹਾ ਵੀ ਅਸੀਂ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ।